ਪੰਜਾਬੀ ਨੌਜਵਾਨ ਨੇ ਉੱਤਰਾਖੰਡ ਵਿੱਚ ਚੱਕ ਤੇ ਫੱਟੇ, ਰੋਡ ਤੇ ਗੱਡੀ ਰੋਕ ਕਰਵਾਇਆ ਆ ਕੰਮ। ਅਕਸਰ ਹੀ ਪੰਜਾਬੀ ਉਹ ਕੌਮ ਹੈ ਜੋ ਕਿ ਕਿਸੇ ਨਾਲ ਵੀ ਧੱਕਾ ਨਹੀਂ ਜਰਦੀ ਤੇ ਗੱਲ ਜਦੋਂ ਆਪਣੇ ਤੇ ਆ ਜਾਵੇ ਫਿਰ ਤਾਂ ਫੱਟੇ ਚੱਕ ਦਿੰਦੇ ਨੇ, ਜਿਵੇਂ ਕਿ ਇਸ ਪੰਜਾਬੀ ਸਰਦਾਰ ਮੁੰਡੇ ਨੇ ਕੀਤਾ। ਦਰਅਸਲ ਜਦੋਂ ਇਹ ਨੌਜਵਾਨ ਆਪਣੀ ਗੱਡੀ ਲੈ ਕੇ ਰੋਡ ਤੇ ਜਾ ਰਿਹਾ ਸੀ ਤਾਂ ਇਸ ਦੇ ਅੱਗੇ ਜਾ ਰਿਹਾ ਇੱਕ ਮੋਟਰਸਾਈਕਲ ਵਾਲਾ ਪਾਨ ਖਾ ਰਿਹਾ ਸੀ। ਪਾਨ ਖਾ ਕੇ ਜਦੋਂ ਉਹ ਥੁੱਕਦਾ ਹੈ ਤਾਂ ਪਿੱਛੇ ਆ ਰਹੀ ਇਸ ਨੌਜਵਾਨ ਦੀ ਗੱਡੀ ਤੇ ਪਾਨ ਥੁੱਕਿਆ ਜਾਂਦਾ ਏ। ਇਹ ਦੇਖ ਨੌਜਵਾਨ ਗੱਡੀ ਅੱਗੇ ਕੱਢ ਲੈਂਦਾ ਏ ਤੇ ਮੋਟਰਸਾਈਕਲ ਵਾਲੇ ਨੂੰ ਰੋਕ ਲੈਂਦਾ ਏ ਤੇ ਉਸ ਨੂੰ ਕਹਿੰਦਾ ਏ ਕਿ ਜੇ ਪਾਨ ਖਾਣ ਦਾ ਇੰਨਾ ਸ਼ੌਂਕ ਏ ਤਾਂ ਖਾਣ ਦਾ ਵੀ ਕੋਈ ਢੰਗ ਹੁੰਦਾ ਏ। ਜੇ ਮੇਰੀ ਥਾਂ ਕੋਈ ਮੋਟਰਸਾਈਕਲ ਵਾਲਾ ਹੁੰਦਾ ਤੂੰ ਸਾਰਾ ਹੀ ਲਬੇੜ ਦੇਣਾ ਸੀ। ਇਹ ਕਹਿ ਕੇ ਉਸ ਵਿਅਕਤੀ ਤੋਂ ਆਪਣੀ ਸਾਰੀ ਗੱਡੀ ਸਾਫ਼ ਕਰਵਾਉਂਦਾ ਏ ਤੇ ਸਾਰੇ ਹੀ ਪਾਨ ਦੇ ਦਾਗ ਲਹਾਉਂਦਾ ਏ। ਇਸ ਦੀ ਦੂਰ ਬੈਠੇ ਕੁਝ ਦੁਕਾਨਦਾਰ ਮੌਕੇ ਤੇ ਵੀਡੀਓ ਬਣਾ ਲੈਂਦੇ ਨੇ, ਉਹ ਵੀ ਕਹਿੰਦੇ ਨੇ ਕਿ ਸਰਦਾਰ ਮੁੰਡਾ ਬਿਲਕੁਲ ਠੀਕ ਏ, ਇਸ ਨੇ ਸਹੀ ਕੀਤਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।